ਲੱਗਣ ਡਈ ਆ ਮੰਮੀ, ਵੇਖ ਲਓ ਵੀ। ਮੇਕਅਪ ਕਰ ਲਾਂ ਥੋੜਾ ਥੋੜਾ?
ਨਹੀਂ ਨਹੀਂ, ਸਿੰਪਲ ਰਹੀਦਾ ਵਾ ਵੀ।
ਸਿੰਪਲ ਰਹਿਣਾ ਵਾ ਵੀ, ਕੀ ਕਰਦੇ? ਸਿਰ ਤੇ ਚੁੰਨੀ ਲੈਣੀ ਆ ਵੀ?
ਤੇ ਹੋਰ ਲੈ ਕੇ ਰੱਖ।
ਹਾਏ, ਜੇ ਅੱਜ ਸਿਰ ਤੇ ਚੁੰਨੀ ਲੈਣੀ ਤੇ ਬਾਅਦ ਸਾਰੀ ਉਮਰ ਨਾ ਕਹਿਣ ਵੀ ਸਿਰ ਤੇ ਚੁੰਨੀ ਲੈ ਕੇ ਰੱਖ, ਮੈਂ ਕਿੱਦਾਂ ਸਾਂਭੂੰਗੀ?
ਕੁਛ ਨਹੀਂ ਹੁੰਦਾ ਇੱਕ ਦਿਨ, ਨਾਲੇ ਉੱਥੇ ਜ਼ੋਰ ਜ਼ੋਰ ਦੀ ਹੱਸਣ ਨਾ ਲੱਗ ਪਈ ਐਵੇਂ।
ਨਹੀਂ ਹੱਸਦੀ ਵੀ। ਹਾਏ, ਮੈਨੂੰ ਹੋਰ ਤਰ੍ਹਾਂ ਹੁੰਦਿਆ ਈ। ਮੁੰਡਾ ਕਿੱਦਾਂ ਦਾ ਵਾ? ਹਾਏ, ਆਵਾਜ਼ ਮਾਰ ਲਈ ਮੈਨੂੰ। ਚੱਲੀਏ। ਚੱਲ। ਸਤਿ ਸ਼੍ਰੀ ਅਕਾਲ।
ਹਾਏ, ਕਿੰਨੇ ਜਾਣੇ ਆਏ ਆ ਵੀ। ਉਹ ਨਨਾਣ ਆ, ਨਨਾਣ ਹੀ ਲੱਗਣ ਡਈ ਆ। ਹਾਏ, ਵੇਖ ਲਾ ਮੁੰਡੇ ਨੂੰ ਮੂੰਹ ਚੁੱਕ ਕੇ। ਨਹੀਂ ਐਵੇਂ ਕਹਿਣ ਨਹੀਂ, ਵੇਖ ਲਾ, ਬਾਅਦ ਚ ਸਾਰੀ ਉਮਰ ਪਛਤਾਉਂਗੀ। ਠੀਕ ਲੱਗਣ ਦਿਆ ਥੋੜਾ ਜਿਹਾ। ਇਹ ਸੱਸ ਆ, ਸੱਸ ਤੇ ਬੜੀ ਗੁੱਸੇ ਵਾਲੀ ਲੱਗਣ ਡਈ ਮੈਨੂੰ। ਰੱਬਾ ਮੇਰਾ, ਮੈਨੂੰ ਤੇ ਵੇਖ ਕੇ ਡਰ ਲੱਗਣ ਦਿਆ।